ਸੁਨੀਲ ਜਾਖੜ ਦਾ ਬਿਆਨ ਆਇਆ ਹੈ ਕਿ ਸਾਡਾ ਆਕਾਲੀ ਦਲ ਦੇ ਨਾਲ ਕੋਈ ਸਮਝੌਤਾ ਨਹੀਂ ਹੋ ਰਿਹਾ ਕੀ ਕਹਿਣਾ ਜੀ ਕੀ ਕਾਰਨ ਹੈ ਅਸੀਂ ਜਾਖੜ ਸਾਹਿਬ ਨੇ ਬਿਆਨ ਦਿੱਤਾ ਉਸ ਕੱਲ ਦਾ ਉਹਨਾਂ ਨੂੰ ਪਤਾ ਹੈ ਪਰ ਸਾਡੇ ਵੱਲੋਂ ਇੱਕ ਚੀਜ਼ ਕਲੀਅਰ ਹੈ ਅਸੀਂ ਪਹਿਲੇ ਦਿਨ ਤੋਂ ਹੀ ਮਤਾ ਪਾਇਆ ਕਿ ਸਾਡੇ ਲਈ ਪੰਜਾਬ ਪਿਆਰਾ ਹੈ ਪੰਜਾਬੀ ਪਿਆਰੇ ਨੇ ਪੰਜਾਬੀਤ ਪਿਆਰੀ ਹੈ ਸਾਡੇ ਲਈ ਪੰਥ ਪਿਆਰਾ ਹੈ ਸਾਡੇ ਮਤੇ ਦੇ ਵਿੱਚ ਇਹ ਹੈ ਕਿ ਜਿਹੜਾ ਵੀ ਬੰਦਾ ਜਿਹੜੀ ਵੀ ਕੋਈ ਪਾਰਟੀ ਕੇਂਦਰ ਦੇ ਵਿੱਚ ਸੱਤਾ ਦੇ ਵਿੱਚ ਹੈ ਉਹ ਜੇ ਸਾਡੇ ਪੰਜਾਬ ਦੇ ਮਸਲੇ ਹੱਲ ਕਰੂਗੀ ਡਿਬਰੂਗੜ੍ਹ ਦੀਆਂ ਜੇਲਾਂ ਚ ਬੰਦ ਨੌਜਵਾਨਾਂ ਤੋਂ ਐਨਐਸਏ ਹਟਾਊਗੀ ਭਾਈ ਅਮਰਤਪਾਲ ਸਿੰਘ ਵਰਗੇ ਨੂੰ ਵਾਪਸ ਲੈ ਕੇ ਆਊਗੀ ਬੰਦੀ ਸਿੰਘਾਂ ਦੀ ਰਿਹਾਈ ਕਰਾਊਗੀ ਪੰਜਾਬ ਦੀ ਕਿਸਾਨੀ ਦੇ ਮਸਲੇ ਹੱਲ ਕਰੂਗੀ ਸਾਡੀ ਸ਼ਰੋਮਨੀ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਪੰਜਾਬ ਦੇ ਮਸਲਿਆਂ ਦੇ ਦਖਲਅਦਾਜੀ ਬੰਦ ਕਰੂਗੀ ਉਹਦੇ ਨਾਲ ਸਾਡਾ ਸਮਝੌਤੇ ਦੀ ਗੱਲ ਕੀਤੀ ਸੀ ਪਰ ਜੇ ਹੁਣ ਸਾਡੂੰ ਇਸ ਗੱਲ ਤੇ ਹੱਲ ਹੀ ਨਹੀਂ ਹੁੰਦਾ ਸਾਡੇ ਲਈ ਪ੍ਰਾਇੋਰਟੀ ਪੰਜਾਬ ਹੈ ਸਾਡੇ ਲਈ ਪ੍ਰਾਇੋਰਟੀ ਕੁਰਸੀ ਨਹੀਂ ਹੈ ਤੇ ਅਸੀਂ ਬੜੇ ਖੁਸ਼ ਆ ਕਿ ਅਸੀਂ ਪੰਜਾਬੀਆਂ ਦੇ ਹੱਕ 'ਚ ਖੜਿਆ ਤੇ ਖੜਦੇ ਰਹਾਂਗੇ ਤੇ ਖੜਦੇ ਰਹੇ ਹਾਂ ਕੀ ਕਾਰਨ ਹੈ ਕਿ ਭਾਜਪਾ ਨੇ ਮੰਗਾਂ ਨਹੀਂ ਮੰਨੀਆਂ ਜਿਹਦੇ ਕਰਕੇ ਸਮਝੌਤਾ ਨਹੀਂ ਹੋ ਰਿਹਾ ਨਹੀਂ ਭਾਜਪਾ ਨੇ ਮੰਗਾਂ ਅਸੀਂ ਤਾਂ ਮੰਗਾਂ ਰੱਖੀਆਂ ਨੇ ਇਸ ਤਾਂ ਮਤਾ ਰੱਖਿਆ ਆਪਦਾ ਸਾਡੀ ਤਾਂ ਕੰਡੀਸ਼ਨ ਇਸ ਗੱਲ ਦੀ ਹੈ ਕਿਸੇ ਨਾਲ ਵੀ ਜਿਹੜੀ ਵੀ ਪਾਰਟੀ ਸਾਡੇ ਇਸ ਗੱਲ ਤੇ ਸਾਡੇ ਪੈਰਾ ਦੇਊਗੀ ਸਾਡਾ ਉਹ ਸਾਡਾ ਹੱਕਦਾਰ ਹੈ ਅਸੀਂ ਤਾਂ ਕਹਿੰਨੇ ਆ ਭਰਾਵਾ ਪੰਜਾਬ ਦੇ ਮਸਲੇ ਹੱਲ ਕਰ ਦੋ ਚਾਹੇ ਜੋ ਮਰਜ਼ੀ ਕਰਾ ਲਓ ਸਾਡੇ ਤੋਂ ਅਸੀਂ ਪੰਜਾਬ ਬਚਾਉਣਾ ਹੈ ਪੰਥ ਬਚਾਉਣਾ ਹੈ ਪੰਜਾਬ ਦੀ ਗੱਲ ਕਰਨੀ ਹੈ ਤੇ ਜੇ ਮੰਗਾ ਜਿਹੜੀਆਂ ਨੇ ਅਸੀਂ ਡਿਮਾਂਡ ਤਾਂ ਅਸੀਂ ਪਹਿਲੀ ਗੱਲ ਹੈ ਜਦੋਂ ਡਿਸਕਸ਼ਨ ਚੱਲਦੀ ਸੀ ਪਿਛਲੇ ਦਿਨਾਂ 'ਚ ਉਦੋਂ ਵੀ ਇਹੀ ਹੈ ਕਿਉਂਕਿ ਅਸੀਂ ਜਿਹੜੀ ਪੰਥ ਲਈ ਖੜਿਆ ਸੀ ਪੰਜਾਬ ਲਈ ਖੜਿਆ ਸੀ ਕਹ ਸਕਦੇ ਨੇ ਕਿ ਜਿਹੜੀਆਂ ਤੁਸੀਂ ਆਪਣੀ ਸ਼ਰਤਾਂ ਰੱਖੀਆਂ ਸੀ ਜਾਂ ਮੰਗਾਂ ਕਹਿ ਲੋ ਰੱਖੀਆਂ ਸੀ ਉਹ ਬਿਲਕੁਲ ਜਾਇਜ਼ ਮੰਗਾਂ ਦੇ ਪੰਜਾਬੀ ਦੇ ਮੰਗਾਂ ਤੇ ਬੀਜਪੀ ਪੰਜਾਬੀਆਂ ਦੇ ਮੰਗਾਂ ਤੇ ਆਉਣਾ ਨਹੀਂ ਚਾਹੁੰਦੀ ਨਹੀਂ ਆਉਣਾ ਚਾਹੁੰਦੀ ਕਿਉਂਕਿ ਦੇਖੋ ਇਹ ਕਲੀਅਰ ਗੱਲ ਹੈ ਅਸੀਂ 550 ਸਾਲੇ ਤੇ ਪ੍ਰਧਾਨ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਨੋਟੀਫਿਕੇਸ਼ਨ ਉਹਦਾ ਜਾਰੀ ਹੋ ਗਿਆ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਤਾਂ ਮੈਨੂੰ ਇਹ ਦੱਸੋ ਨੋਟੀਫਿਕੇਸ਼ਨ ਲਾਗੂ ਕਿਉਂ ਨਹੀਂ ਕੀਤਾ ਅਸੀਂ ਜਦੋਂ ਦੀ ਗੱਲ ਕੀਤੀ ਹੈ ਜੇ ਕਿਸਾਨੀ ਮੁੱਦੇ ਤੇ ਅਸੀਂ ਅਸੀਂ ਆ ਆਪਣਾ ਇਸਤੀਫਾ ਦੇ ਕੇ ਵੀ ਬਾਹਰਸਮਨ ਕੋ ਬਾਦਲ ਮਿਨਿਸਟਰੀ ਤੋਂ ਤਾਂ ਉਦੋਂ ਦੀ ਜਿਹੜੀ ਉਹ ਕਿਸਾਨੀ ਮੰਗਾ ਨੇ ਉਹਦੇ ਤੇ ਕੋਈ ਹੱਲ ਨਹੀਂ ਕੀਤਾ ਫਿਰ ਜਿਹੜੀਆਂ ਪੰਜਾਬ ਦੀ ਹੈ ਹਰਿਆਣਾ ਐਸਟੀਪੀਸੀ ਦੀ ਗੱਲ ਹੈ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੀ ਗੱਲ ਹੈ ਅਸੀਂ ਕਿੰਨੇ ਮੁੱਦਿਆਂ ਤੇ ਉਹਨਾਂ ਨੂੰ ਗੱਲ ਕਹੀ ਕਿਸੇ ਇੱਕ ਮੁੱਦੇ ਤੇ ਹੱਲ ਨਹੀਂ ਕੀਤਾ ਫਿਰ ਨਹੀਂ ਕੀਤਾ ਤਾਂ ਅਸੀਂ ਇਹਦਾ ਮਤਲਬ ਸਾਡਾ ਅਸੀਂ ਜਿਹੜਾ ਐਲਾਈਅੰਸ ਹੈ ਸਾਡੇ ਲਈ ਪੰਜਾਬ ਦੇ ਮੁੱਦੇ ਪੰਜਾਬ ਦੇ ਸਿੱਖਾਂ ਦੇ ਮੁੱਦੇ ਪੰਜਾਬ ਦੇ ਪੰਜਾਬੀਆਂ ਦੇ ਮੁੱਦੇ ਹਿੰਦੂ ਭਾਈਚਾਰਕ ਸਾਂਝ ਦੀ ਗੱਲ ਹੈ ਭਾਈਚਾਰਕ ਸ਼ਾਂਤੀ ਦੀ ਗੱਲ ਹੈ ਉਹ ਸਾਰੇ ਮੁੱਦਿਆਂ ਦੇ ਉੱਤੇ ਸਾਡੀ ਲੜਾਈ ਹੈ ਉਹ ਲੜਾਈ ਪੰਜਾਬ ਦੇ ਲਈ ਲੜਦਾ ਰਿਹਾ ਸ਼੍ਰੋਮਣੀ ਕਾਲਦਾ ਸਾਡਾ ਫਰਜ਼ ਬੰਦਾ ਸੀ ਖੇਤਰੀ ਪਾਰਟੀਆਂ ਤੇ ਖੇਤਰੀ ਪਾਰਟੀ ਦਾ ਫਰਜ਼ ਇਹ ਹੁੰਦਾ ਕਿ ਪਹਿਲਾਂ ਆਪਣੀ ਸਟੇਟ ਨੂੰ ਦੇਖਣਾ ਉਸ ਤੋਂ ਬਾਅਦ ਬਾਕੀ ਮੁਲਕ ਨੂੰ ਦੇਖਣਾ ਸੋ ਅਸੀਂ ਉਸ ਸਟੇਟ ਨੂੰ ਦੇਖਦੇ ਹੋਏ ਅਸੀਂ ਆਪਣੀ ਗੱਲ ਰੱਖਤੀ ਅੱਗੇ ਉਹਨਾਂ ਨੂੰ ਨਹੀਂ ਮਨਜ਼ੂਰ ਜੇ ਮਨਜ਼ੂਰ ਕਰ ਲਾਂਗੇ ਵੈਲਕਮ ਹੈ ਨਹੀਂ ਮਨਜ਼ੂਰ ਕਰਨਗੇ ਤੇ ਫਿਰ ਉਹਨਾਂ ਦੀ ਮਰਜ਼ੀ ਹੈ